ਕੀ ਕਾਰਨ ਵਜੋਂ ਜਿਹੜੀ ਬਾਹਰ ਗੱਡੀਆਂ ਨੂੰ ਅੱਗ ਲਗਾਈ ਗਈ ਔਰ ਕਿਹਨਾਂ ਵੱਲੋਂ ਲਗਾਈ ਗਈ ਹੈ?
ਰਾਤੀ ਬੱਚਿਆਂ ਨੇ ਨਸ਼ੇ ਕਰਕੇ ਘੁੰਮਦੇ ਨੇ, ਪਤਾ ਨਹੀਂ ਉਹਨਾਂ ਨੇ ਪੈਟਰੋਲ ਕੱਢਿਆ, ਅੱਗ ਲਾਈ ਹੈ, ਪੂਰੀ ਜਾਨਲੇਵਾ ਸਾਡੇ ਤੇ ਹਮਲਾ ਹੋਇਆ ਰਾਤੀ। ਅਸੀਂ ਸਾਨੂੰ ਪਤਾ ਸੀ ਕਿਸ ਹਿਸਾਬ ਨਾਲ ਰਾਤੀ ਅਸੀਂ ਬਚ ਕੇ ਬਾਹਰ ਨਿਕਲੇ, ਧੂੰਆਂ ਚੜਾ ਕੇ ਤੇ ਸੁੱਤੇ ਸੋ ਜਾਣਾ ਸੀ। ਇਹ ਨਾ ਕੋਈ ਸਾਨੂੰ ਕੋਈ ਦੱਸਦਾ, ਪਰਦਿਆਂ ਨੂੰ ਅੱਗ ਲੱਗ ਗਈ, ਅਸੀਂ ਆਪਣੇ ਆਪ ਨੂੰ ਬਚਾਇਆ।
ਪੜਦਿਆਂ ਇੱਥੇ ਪੜਦੇ ਸੀ, ਪੜਦਿਆਂ ਨੂੰ ਅੱਗ ਲੱਗ ਗਈ, ਧੂੰਆਂ ਧੂੰਆਂ ਹੋ ਗਿਆ।
ਕਿਸ ਹਿਸਾਬ ਨਾਲ ਸਾਨੂੰ ਪਤਾ ਸੀ ਕਿਸ ਹਿਸਾਬ ਨਾਲ ਬੱਚੇ, ਮਾਤਾ ਜੀ, ਉਹ ਦੱਸੋ, ਦੇਖੋ ਨੱਬੇ ਸਾਲ ਦੇ ਮਾਤਾ ਜੀ ਨੂੰ ਅਸੀਂ ਕਿੱਥੋਂ ਉੱਪਰ ਲੈ ਕੇ ਗਏ ਆ, ਸਾਨੂੰ ਪਤਾ।
ਕਾਰਨ ਕੀ ਸੀ?
ਕੋਈ ਕਾਰਨ ਨਹੀਂ ਸੀ, ਕਿਸੇ ਨੇ ਕੁਝ ਨਹੀਂ ਬੋਲਦੇ ਸੀ, ਕਿਸੇ ਨੂੰ ਕੁਝ ਕਹਿੰਦੇ ਨਹੀਂ।
ਕੋਈ ਲੜਾਈ ਝਗੜਾ ਵੀ ਨਹੀਂ?
ਕੋਈ ਕਿਸਮ ਦੀ ਕੁਝ ਨਹੀਂ ਸੀ। ਬੰਦਾ ਆਵੇ ਨਾ, ਕਿਸੇ ਨੂੰ ਬੰਦੇ ਨੇ ਕੁਝ ਕਿਹਾ ਹੋਵੇ, ਕੋਈ ਕਿਸਮ ਦਾ ਕੁਝ ਨਹੀਂ ਹੈਗਾ। ਤੁਸੀਂ ਬੱਚੇ ਪੈਟਰੋਲ ਕੱਢਣਾ ਕੱਢ ਲਓ, ਪਰ ਕਿਸੇ ਨੂੰ ਮਾਰੋ ਤਾਂ ਨਹੀਂ ਨਾ। ਦੇਖੋ, ਤੁਸੀਂ ਅੱਗ ਲਾ ਕੇ ਤੁਸੀਂ ਤਾਂ ਚਲੇ ਗਏ ਆ, ਸਾਡੇ ਘਰ ਦੇ ਅੰਦਰ ਸਾਰੇ ਜਾਣੇ ਸੁੱਤਾ ਸੋ ਗਿਆ, ਸਾਨੂੰ ਤਾਂ ਕੁਝ ਵੀ ਨਹੀਂ ਪਤਾ, ਤੇ ਰੱਬ ਨੇ ਸਾਡਾ ਹੱਕ ਦੇ ਕੇ ਬਚਾ ਲਿਆ ਸਾਨੂੰ ਤਾਂ।
ਕੋਈ ਥ੍ਰੈਟ ਆਈ ਸੀ ਜਾਂ ਮਤਲਬ ਅਸੀਂ ਅੱਗ ਲਾ ਕੇ ਚਲੇ ਗਏ?
ਅੱਗ ਲਾ ਕੇ ਚਲੇ ਗਏ ਨੇ।
ਪਛਾਣ ਚ ਆਏ ਬੰਦੇ ਕੌਣ ਸੀ?
ਹਾਂਜੀ, ਫੜੇ ਵੀ ਗਏ ਨੇ।
ਛੇ ਜਾਣੇ।
ਹਾਂਜੀ, ਛੇ ਜਾਣੇ ਸੀ, ਪੰਜ ਜਾਣੇ ਫੜੇ ਵੀ ਗਏ ਨੇ।
ਇੱਕ ਰਹਿ ਗਿਆ।
ਕੌਣ ਸੀਗੇ?
ਹਾਂਜੀ ਹਾਂਜੀ, ਸਾਡੇ ਆਪਣੇ ਕੈਮਰੇ ਲੱਗੇ, ਸਾਰਾ ਅਸੀਂ ਚੈੱਕ ਕੀਤਾ ਸੀ। ਰਾਤੀ ਪੁਲਿਸ ਵਾਲੇ ਆਏ ਨੇ ਨਾਲ ਸਾਨੂੰ ਲੈ ਕੇ, ਉਹਨਾਂ ਨੇ ਸਾਥ ਸਾਡਾ ਦਿੱਤਾ ਹੈਗਾ।
ਕਿੰਨੇ ਕੁ ਵਜੇ ਰਾਤ ਨੂੰ?
ਇਹ ਢਾਈ ਵਜੇ ਹੋਇਆ।
ਪੌਣੇ ਤਿੰਨ ਵਜੇ ਦਾ।
ਹਾਂਜੀ।
ਹਾਂਜੀ ਹਾਂਜੀ।
ਅੱਛਾ, ਅੱਗ ਕਿੰਨੀ ਕੁ ਸੀਗੀ?
ਅੱਗ ਉਹ ਸਾਨੂੰ ਫਾਇਰ ਬ੍ਰਿਗੇਡ ਤੋਂ ਫੋਨ ਕਰਨਾ ਪਿਆ। ਤੁਸੀਂ ਦੱਸੋ, ਤੁਸੀਂ ਆਪੇ ਬਾਹਰ ਦੇਖੋ, ਪਿੱਛੇ ਤੱਕ ਦੋ ਮੰਜ਼ਿਲਾਂ ਅੱਗ ਗਈ ਹੈ। ਤੇ ਮੇਰੀ ਕਿਚਨ ਹੈਗੀ ਹੈ, ਕਿਚਨ ਦੇ ਵਿੱਚ ਸਿਲੰਡਰ ਹੈ, ਰੱਬ ਨਾ ਕਰੇ ਕੁਛ ਨਾ ਜੇ ਉਹ ਟੁੱਟ ਕੇ ਸਾਡੇ ਸਿਲੰਡਰਾਂ ਨੂੰ ਅੱਗ ਪੈ ਜਾਂਦੀ, ਸਾਡੇ ਤਾਂ ਉੱਥੇ ਹੋ ਜਾਣਾ ਸੀ ਨਾ।
ਸ਼ੀਸ਼ੇ ਧੂਏ ਧਾੜੇ ਹੋ ਗਏ ਸਾਡੇ।
ਕਹਿ ਸਕਦੇ ਵੀ ਇਸ ਇਲਾਕੇ ਦੇ ਵਿੱਚ
ਬਹੁਤ ਜ਼ਿਆਦਾ ਮੁਸ਼ਕਲ ਬਹੁਤ ਜ਼ਿਆਦਾ ਮੁਸ਼ਕਲ ਹੈ।
ਹਾਂਜੀ, ਬਹੁਤ ਜ਼ਿਆਦਾ।
ਅਸੀਂ ਪਹਿਲਾਂ ਕੰਪਲੇਂਟ ਕੀਤੀ ਸੀ ਵੀ ਇੱਥੇ ਨਸ਼ਾ ਵਿਕਦਾ ਹੈ ਤੇ ਸਾਡੀਆਂ ਗੱਡੀਆਂ ਭੰਨਣ ਹੋ ਗਈਆਂ।
ਸਾਡੀ ਗੱਡੀ ਦੇ ਸ਼ੀਸ਼ੇ ਭੰਨ ਕੇ ਗਏ ਆ।
ਲੈ ਕੇ ਕਿਤੇ ਨਾ ਕਿਤੇ ਕਾਰਵਾਈ ਕੀਤੀ ਗਈ ਹੈ?
ਸਾਨੂੰ ਇਹ ਕੁਛ ਨਹੀਂ ਪਤਾ ਕਿ ਰੰਜਿਸ਼ ਸੀ, ਕਿਸੇ ਨੂੰ ਕਿਹਨੂੰ ਭੇਜਿਆ, ਸਾਨੂੰ ਕੁਝ ਨਹੀਂ ਪਤਾ।
ਸਾਨੂੰ ਇਸ ਗੱਲ ਬਾਰੇ ਕਿ ਉਹਨਾਂ ਦੇ ਰੰਜਿਸ਼ ਹੈਗੀ ਕਿ
ਸਾਨੂੰ ਪਤਾ ਸੀ ਕਿੱਦਾਂ ਸੀ।
ਸਾਡੀ ਗੱਡੀ ਉੱਧਰ ਖੜਦੀ।
ਅਸੀਂ ਪ੍ਰਸ਼ਾਸਨ ਮੰਗ ਕਰਦੇ, ਸਾਡੀ ਹ- ਮਦਦ ਕਰੋ, ਪੂਰੀ ਹੈਲਪ ਕਰੋ ਸਾਨੂੰ ਇਸ ਦੂਰ।
ਕੀ ਕਾਰਵਾਈ ਕਰ ਰਹੀ ਹੈ ਹੁਣ ਇਸ ਪੂਰੇ ਮਾਮਲੇ ਦੇ ਵਿੱਚ? ਛੇ ਬੰਦੇ ਫੜੇ ਹੈ?
ਪੰਜ ਬੰਦੇ ਫੜੇ ਨੇ।
ਇੱਕ ਰਹਿ ਗਿਆ ਜੇ।
ਇੱਕ ਰਹਿ ਗਿਆ, ਹਾਂਜੀ, ਜਿਹਨੇ ਮੇਨ ਅੱਗ ਲਾਈ ਸੀ ਜੀ।
ਪਰਚਾ ਦਰਜ ਕੀਤਾ ਪੁਲਿਸ ਨੇ?
ਹੁਣ ਹੁਣ ਨਹੀਂ ਹੱਲੇ ਪਤਾ ਨਹੀਂ ਮੈਨੂੰ ਹੋਇਆ ਕਿ ਨਹੀਂ ਹੋਇਆ।
ਨਹੀਂ ਕੀਤਾ। ਕਹਿ ਰਹੇ ਆ ਕਿ ਚੱਲ ਰਹੀ ਹੈ।
ਚੱਲ ਰਹੀ ਹੈ, ਕਾਰਵਾਈ ਚੱਲ ਰਹੀ ਹੈ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਇੱਦਾਂ ਦੇ ਲੋਕਾਂ ਨੂੰ?
ਅਸੀਂ ਚਾਹੁੰਦੇ ਕਾਰਵਾਈ ਪ੍ਰੋਪਰ ਹੋਵੇ। ਅੱਜ ਜਿੱਦਾਂ ਸਾਡੇ ਤੇ ਰੋਜ਼ ਰੋਜ਼ ਤੇ ਸਾਡੇ ਕੋਲ ਨਹੀਂ ਬੋਲਣ ਹੁੰਦਾ।
ਰੋਜ਼ ਰੋਜ਼
ਤੁਸੀਂ ਆਪੇ ਬਾਹਰ ਦੇਖੋ, ਚਾਰ ਗੱਡੀਆਂ ਨੂੰ ਅੱਗ ਲੱਗੀ ਹੈ ਤੇ ਕਿੰਨਾ ਨੁਕਸਾਨ ਹੋ ਗਿਆ। ਸ਼ੁਕਰ ਕਰੋ ਜਾਨੀ ਮਾਲ ਨੂੰ ਨੁਕਸਾਨ ਨਹੀਂ ਹੋਇਆ।
ਦੇਖਦੇ ਹੋ ਇਸ ਇਲਾਕੇ ਦੇ ਵਿੱਚ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਪਈਆਂ, ਲੇਕਿਨ ਇਸ ਦੇ ਬਾਵਜੂਦ ਵੀ ਨਸ਼ੇ ਨੂੰ ਜਿਹੜੀ ਠੱਲ ਨਹੀਂ ਪਈ ਔਰ ਅੱਜ ਇਹ ਘਟਨਾ ਦੇਖਣ ਨੂੰ ਮਿਲੀ ਹੈ।
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਸ਼ੁਕਰ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਪਰਿਵਾਰ ਦੇ ਚੌਦਾਂ ਤੋਂ ਪੰਦਰਾਂ ਜੀ ਘਰ 'ਚ ਸੀਗੇ, ਉਹਨਾਂ ਦੀ ਜਾਨ ਦਾ ਬਚਾਅ ਹੋਇਆ। ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ। ਰਹੀ ਗੱਲ ਜੋ ਇੱਥੇ ਘਟਨਾ ਹੋਈ ਹੈ, ਉਹ ਬਹੁਤ ਮੰਦਭਾਗੀ ਹੈ ਤੇ ਐਮਐਲਏ ਸਾਹਿਬ ਵੱਲੋਂ ਮੈਂ ਇਹਨਾਂ ਸਾਰਿਆਂ ਨੂੰ ਵਿਸ਼ਵਾਸਨ ਦਿਵਾਨਾ, ਐਸਐਚਓ ਸਾਹਿਬ ਵੀ, ਐਸਐਚਓ ਤਿੰਨ ਵੀ ਇੱਥੇ ਸੀਗੇ, ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ ਜਿਹੜੇ ਪੰਜ ਬੰਦੇ ਰਾਉਂਡ ਅਪ ਹੋਏ ਨੇ, ਉਹ ਪੰਜ ਬੰਦਿਆਂ ਤੱਕ ਗੱਲ ਨਹੀਂ ਰਹੂਗੀ। ਜਿਹੜੀ ਲੜੀ ਪੂਰੀ ਪਿੱਛੋਂ ਦੀ ਚੱਲਦੀ ਆ ਰਹੀ ਆ, ਕੌਣ ਵਿਕਵਾਉਂਦਾ, ਉਹ ਤਾਂ ਬੱਚੇ ਹੈਗੇ ਨੇ ਅੱਠ ਸਾਲ ਦਾ, ਕੋਈ ਬਾਰਾਂ ਸਾਲ ਦਾ। ਅਸਲ ਵੱਡੇ ਕਿਹੜੇ ਨੇ, ਕਿਹੜੇ ਉਹਨਾਂ ਤੋਂ ਕੰਮ ਕਰਾਉਂਦੇ ਨੇ, ਉਹਨਾਂ ਦੀਆਂ ਵੀ ਜੜ੍ਹਾਂ ਪੱਟੀਆਂ ਜਾਣਗੀਆਂ, ਉਹਨਾਂ ਦੇ ਘਰ ਵੀ ਢਾਏ ਜਾਣਗੇ। ਅੰਕਲ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਮੈਂ ਇਹਨਾਂ ਨਾਲ ਵਿਸ਼ਵਾਸ ਜਤਾਨਾ, ਇਹਨਾਂ ਦਾ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ, ਕੋਈ ਰਾਜਨੀਤੀ ਨਹੀਂ, ਕਿਸੇ ਦੇ ਘਰ 'ਚ ਲੱਗੀ ਹੋਵੇ ਅੱਗ ਤੇ ਉੱਥੇ ਜਾ ਕੇ ਕਰੀਏ ਰਾਜਨੀਤੀ, ਰੱਬ ਨੇ ਵੀ ਮਾਫ ਨਹੀਂ ਕਰਨਾ। ਕੋਈ ਰਾਜਨੀਤੀ ਨਹੀਂ ਕਿ ਇਨਸਾਨੀਅਤ ਤੌਰ ਤੇ ਪਰਿਵਾਰ ਨਾਤੇ ਅੱਜ ਇੱਥੇ ਖੜੇ ਆ ਤੇ ਪਰਿਵਾਰ ਨਾਤੇ ਜੇ ਇਹਨਾਂ ਲੋਕਾਂ ਨੇ ਸਾਨੂੰ ਕੋਈ ਪਾਵਰ ਬਖਸ਼ੀ ਹੈ, ਇਸ ਹਲਕੇ ਦਾ ਸੇਵਾਦਾਰ ਬਣਾਇਆ, ਤੇ ਉਹਦੇ ਤਹਿਤ ਇਹਨਾਂ ਨੂੰ ਕਹਿਣਾ ਕਿ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਰਨ ਵਾਲਿਆਂ ਦਾ, ਉਹਨਾਂ ਨੂੰ ਉਹਨਾਂ ਦੀ ਪੁਸ਼ਤਾਂ ਨੂੰ ਵੀ ਪਤਾ ਲੱਗੂਗਾ ਕਿ ਕਿਸੇ ਸਰਦਾਰ ਸਾਹਿਬ ਦੇ ਘਰ ਦੇ ਬਾਹਰ ਚਾਰ ਮੋਟਰਸਾਈਕਲ ਸਾੜੇ ਸੀਗੇ ਤੇ ਸਾਡੇ ਬੱਚਿਆਂ ਨਾਲ ਇਹ ਕੰਮ ਹੋਇਆ ਸੀਗਾ। ਉਦਾਂ ਦੀ ਐਗਜ਼ਾਮਪਲ ਸੈੱਟ ਕਰਕੇ ਦਵਾਂਗੇ। ਸਾਰੇ ਇ- ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਵਿਸ਼ਵਾਸ ਜਤਾਨਾ, ਜੋ ਹੋਣਾ ਸੀਗਾ ਹੋ ਗਿਆ। ਐਸਐਚਓ ਸਾਹਿਬ ਨਾਲ ਵੀ ਇੱਕ ਹੁਣ ਇਹਨਾਂ ਦੀ ਕਮੇਟੀ ਬਣਾਈ ਬਣਾਵਾਂਗੇ ਮਹੱਲੇ ਦੀ ਛੇ ਸੱਤ ਬੰਦਿਆਂ ਦੀ, ਜਿਹੜੀ ਗੁਪਤ ਜਿਹੜੀਆਂ ਇਨਫੋਰਮੇਸ਼ਨਾਂ ਨੇ ਉਹ ਜਾ ਕੇ ਐਸਐਚਓ ਸਾਹਿਬ ਨੂੰ ਦਿਆ ਕਰੂਗੇ। ਸਿਵਲ ਡਰੈਸ 'ਚ ਇੱਥੇ ਪੁਲਿਸ ਘੁੰਮੂਗੀ। ਪੰਜਾਬੀ ਦੀ ਗੱਲ, ਹੁਣ ਮੋਟਾ ਡੰਡਾ ਫਿਰੂਗਾ ਜਿਹੜਾ ਵੀ ਇੱਥੇ ਪੁੱਠਾ ਕੰਮ ਕਰੂਗਾ।
ਵਿਕਾਸ ਜੀ, ਗੁਪਤ ਦੀ ਗੱਲ ਕੀਤੀ, ਇਹਨਾਂ ਨੇ ਪਹਿਲਾਂ ਵੀ ਇਤਲਾਹ ਦਿੱਤੀ ਸੀ, ਲੇਕਿਨ ਉਹਨਾਂ ਨੂੰ ਇਹ ਸ਼ਿਕਾਇਤ ਦੇਣੀ ਮਹਿੰਗੀ ਪੈ ਗਈ, ਜਿਸ ਕਰਕੇ ਇਹ ਹੋ ਰਿਹਾ।
ਕਿਉਂਕਿ ਲਗਾਤਾਰ ਦੂਜੀ ਵਾਰ ਇਹਨਾਂ ਦੇ ਹਮਲਾ ਹੋਇਆ।
ਦੇਖੋ ਦੇਖੋ ਭਾਜੀ, ਉਹ ਚ ਮੇਰੀ ਇੱਕ ਬੇਨਤੀ ਹੈ, ਹੁਣ ਜਿਹੜੇ ਐਸ ਜਿਹੜੇ ਹੁਣ ਐਸਐਚਓ ਸਾਹਿਬ ਆਏ ਨੇ, ਉਹਨਾਂ ਨੂੰ ਛੇ ਕੁ ਦਿਨ ਹੋਏ ਨੇ। ਜੇ ਸਾਡੇ ਨਾਲ ਗੱਲ ਹੋਈ ਹੁੰਦੀ, ਹੁਣ ਇਹਨਾਂ ਨੂੰ ਵਿਸ਼ਵਾਸ ਜਤਾਨਾ ਕਿ ਡਾਇਰੈਕਟ ਸਾਡੇ ਨਾਲ ਗੱਲ ਕਰਕੇ, ਮੈਂ ਜਦੋਂ ਇੱਥੇ ਆਇਆ ਮੈਂ ਉਦੋਂ ਵੀ ਸਾਰਿਆਂ ਨੂੰ ਕਿਹਾ ਕਿ ਤੁਸੀਂ ਸਾਨੂੰ ਲੋਕਾਂ ਨੂੰ ਚੁਣਿਆ ਕਿ ਆਪਣੀ ਤਕਲੀਫਾਂ ਦੱਸੋ, ਸਾਨੂੰ ਤਕਲੀਫਾਂ ਦੱਸੋ।
ਜੀ ਜੀ
ਅੱਜ ਪਤਾ ਲੱਗੀ ਹੈ, ਇਹਨਾਂ ਨੂੰ ਲਾਂਭਾ ਨਹੀਂ ਆਊਗਾ। ਇਹਨਾਂ ਨੂੰ ਪਹਿਲੀ ਗੱਲ ਤਾਂ ਕਰਨ ਵਾਲਿਆਂ ਨੂੰ ਆਪ ਪਤਾ ਲੱਗੂਗਾ ਕਿ ਇਸ ਏਰੀਏ 'ਚ ਗਲਤ ਕੰਮ ਨਹੀਂ ਕਰਨਾ। ਇਸ ਏਰੀਏ ਦਾ ਐਮਐਲਏ ਆਪ ਕੁੱਟ-ਕੁੱਟ ਕੇ ਦੱਸਦਾ ਬੰਦਿਆਂ ਨੂੰ ਕਿ ਜਿਹੜਾ ਮੇਰੇ ਏਰੀਏ 'ਚ ਪੁੱਠਾ ਕੰਮ ਕਰੂਗਾ, ਜਿਹੜਾ ਮੇਰੇ ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦੀ ਆਂਚ ਆਊਗੀ, ਹਲਕੇ ਦੇ ਪੁਲਿਸ ਤਾਂ ਛੱਡੋ, ਹਲਕੇ ਦੇ ਐਮਐਲਏ ਨੇ ਨਹੀਂ ਸਾਨੂੰ ਜੀਣ ਦੇਣਾ।
ਠੀਕ।
ਨਸ਼ੇ ਦੀ ਜਿਹੜੀ ਮੁਹਿੰਮ ਚਲਾਈ ਸੀ, ਕਿਤੇ ਨਾ ਕਿਤੇ ਉਹ ਫੇਲ ਹੁੰਦੀ ਦਿਖਦੀ ਪਈ ਹੈ।
ਬਿਲਕੁਲ ਜੀ ਜੀ ਦੇਖੋ, ਹਰ ਚੀਜ਼ ਮੈਂ ਕਹਾਂਗਾ ਕਿ ਆਪਾਂ ਇਲਜ਼ਾਮ ਜਿਹੜਾ ਉਹ ਪ੍ਰਸ਼ਾਸਨ ਤੇ ਨਾ ਲਾਈਏ, ਪਰ ਕਿਤੇ ਨਾ ਕਿਤੇ ਸਾਡੇ ਆਪਣੇ 'ਚ ਵੀ ਕਮੀ ਹੈ। ਜਦੋਂ ਵੀ ਅਸੀਂ ਕੋਈ ਬਿਲਡਿੰਗ ਰੈਂਟ ਤੇ ਦਿੰਨੇ ਆ, ਉੱਥੇ ਵਿਹੜੇ 'ਚ ਆਪਾਂ ਕਿਸੇ ਨੂੰ ਕਿਰਾਏ ਤੇ ਦਿੰਨੇ ਆ, ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਉਹਦਾ ਪਹਿਲਾਂ ਦੱਸਣਾ ਚਾਹੀਦਾ ਕਿ ਅਸੀਂ ਇਹ ਚੀਜ਼ ਕਿਰਾਏ ਤੇ ਦਿੱਤੀ ਹੈ। ਜੇ ਅਸੀਂ ਕਿਸੇ ਕਰਿਆਨੇ ਵਾਲੇ ਨੂੰ, ਚਾਹ ਵਾਲੇ ਨੂੰ, ਕਿਸੇ ਖੋਖੇ ਵਾਲੇ ਨੂੰ ਦੁਕਾਨ ਕਿਰਾਏ ਤੇ ਦਿੱਤੀ ਹੈ, ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨੂੰ ਚੈੱਕ ਕਰੀਏ ਕਿ ਉਹ ਨਸ਼ਾ ਤਾਂ ਨਹੀਂ ਵੇਚ ਰਿਹਾ। ਹਰ ਚੀਜ਼ ਪ੍ਰਸ਼ਾਸਨ ਵਾਸਤੇ ਆਪਾਂ ਕਹੀਏ ਕਿ ਆਪਾਂ ਇਲਜ਼ਾਮ ਲਾ ਦਈਏ ਉਹਨਾਂ ਤੇ, ਉਹ ਵੀ ਗੱਲ ਕਿਤੇ ਨਾ ਕਿਤੇ ਮਾੜੀ ਹੈ। ਜੇ ਅੱਜ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਸਾਡੇ ਕਾਉਂਸਲਰ ਗੋਰਾ ਜੀ ਉਹ ਵੀ ਆਏ ਹੈ। ਹੁਣ ਜਿਹੜਾ ਇਨਸੀਡੈਂਟ ਹੋਇਆ, ਦੇਖੋ, ਬੜਾ ਨਿੰਦਣਯੋਗ ਹੈ। ਕਿਤੇ ਨਾ ਕਿਤੇ ਸਿਰਫ ਇਹਨਾਂ ਦਾ ਇੰਨਾ ਕੁ ਕਸੂਰ ਹੈ, ਇਹਨਾਂ ਨੇ ਸਿਰਫ ਇਹ ਕਹਿਤਾ ਕਿ ਇੱਥੇ ਨਸ਼ਾ ਵਿਕਦਾ ਵਾ, ਇਹਨਾਂ ਨੇ ਕੰਪਲੇਂਟ ਦਿੱਤੀ, ਉਹਦਾ ਕੰਪਲੇਂਟ ਦਾ ਜਿਹੜਾ ਨਤੀਜਾ ਵਾ ਉਹ ਤੁਹਾਡੇ ਸਾਹਮਣੇ ਆ ਨਜ਼ਰ ਆ ਰਿਹਾ।
ਇਹ ਪਹਿਲਾਂ ਵੀ ਇਹਨਾਂ ਨੇ ਕੰਪਲੇਂਟ ਕੀਤੀ ਸੀ, ਪਹਿਲਾਂ ਵੀ ਹਮਲਾ ਹੋਇਆ ਸੀ।
ਪਹਿਲਾਂ ਵੀ ਇਹਨਾਂ ਦੇ ਦਾਤਾ ਮਾਰ ਕੇ, ਇਹਨਾਂ ਦੇ ਇੱਟਾਂ ਮਾਰ ਕੇ ਇਹਨਾਂ ਦੇ ਗੱਡੀ ਦੇ ਸ਼ੀਸ਼ੇ ਤੋੜਤੇ ਸੀਗੇ। ਦੂਸਰੀ ਵਾਰੀ ਇਹਨਾਂ ਨੂੰ ਹਰਜਾਨਾ ਭੁਗਤਣਾ ਪਿਆ। ਇਹ ਤਾਂ ਹਾਲੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜਾ ਜਾਨ ਬਚ ਗਈ ਬਸ। ਤੇ ਹੁਣ ਪੁਲਿਸ ਕੀ ਕਹਿ ਰਹੀ, ਕੀ ਕਰ ਰਹੀ ਹੈ?
ਐਸਐਚਓ ਸਾਹਿਬ ਆਏ ਸੀਗੇ ਜੀ, ਪੰਜ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੇ ਚੱਕ ਲਏ ਆ, ਇੱਕ ਬੰਦਾ ਫਰਾਰ ਹੈ। ਛੋਟੇ ਛੋਟੇ ਬੱਚੇ ਆ, ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਸਾਲ ਦੇ ਨਿਆਣੇ ਆ ਜੀ। ਪਰ ਉਹਨਾਂ ਦੇ ਪਿੱਛੇ ਜਿਹੜਾ ਮੇਨ ਮੋਢੀ ਹੈ, ਜਿਹੜਾ ਇਹ ਕੰਮ ਕਰਾ ਰਿਹਾ, ਜਿਹੜਾ ਨਸ਼ਾ ਵਿਕਾ ਰਿਹਾ, ਬਾਹਰੋਂ ਆਉਂਦੇ ਆ ਇੱਥੇ ਨਸ਼ਾ ਵੇਚਣ ਲਈ ਜੀ। Black Activa, without number plate Activa ਵਾ। ਇਹਦੀ ਇਤਲਾਹ ਮੈਂ ਵੀ ਪੁਲਿਸ ਨੂੰ ਦੇ ਚੁੱਕਾ ਜੀ।
ਉਹ ਕਿਤੇ ਨਾ ਕਿਤੇ ਮੈਂ ਕਹਾਂਗਾ ਇੱਥੇ ਉਹਨਾਂ ਦੀ ਕਮੀ ਹੈ। ਜੇ ਉਹ ਪਹਿਲਾਂ ਹੀ ਫੜ ਲਿੱਤੇ ਜਾਂਦੇ, ਸ਼ਾਇਦ ਐਡਾ ਵੱਡਾ ਇਨਸੀਡੈਂਟ ਨਾ ਹੁੰਦਾ। ਇਹ ਗੱਲ ਕਾਫੀ ਦੇਰ ਤੋਂ ਹੀ ਰੌਲਾ ਪਿਆ ਹੋਇਆ ਵਾ।
ਕਿਉਂਕਿ ਉਹਨਾਂ ਨੇ ਕਿਹਾ ਹੈ ਮੁੱਖ ਮੰਤਰੀ ਨੇ ਕਿ ਅਸੀਂ ਜਿਹੜੀ ਇਤਲਾਹ ਦਊਗੇ ਅਸੀਂ ਗੁਪਤ ਰੱਖਾਂਗੇ ਨਾਮ ਕਿਹਦਾ।
ਆ ਗੁਪਤ ਤੁਹਾਡੇ ਸਾਹਮਣੇ ਆ ਜੀ। ਹੁਣ ਜੇ ਗੁਪਤ ਹੁੰਦੀ ਤੇ ਸ਼ਾਇਦ ਇਹ ਕੰਮ ਨਾ ਹੁੰਦਾ।
ਗੁਪਤ ਤਾਂ ਤੁਹਾਡੇ ਸਾਹਮਣੇ ਆ, ਦੇਖੋ ਤਾਂ ਗੁਪਤ ਵਾਲਿਆਂ ਦਾ ਕੀ ਹਾਲ ਹੋਊਗਾ।
ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਾਂ ਕਵਾਂ ਦੇਖੋ, ਕਿਤੇ ਨਾ ਕਿਤੇ ਇਹ ਮਾੜੀ ਮੋਟੀ ਜਿਹੜੀ ਅਣਬਣ ਹੈ ਕੋਈ ਨਜ਼ਰ ਆ ਰਹੀ ਹੈ, ਪਰ ਆਪਾਂ ਚਾਹੁੰਦੇ ਨਹੀਂ।
ਯਾਨੀ ਕਿ ਪੁਲਿਸ ਦੀ ਨਲਾਇਕੀ ਸਾਫ਼ ਦਿਖਦੀ।
ਆਪਾਂ ਕਹਿੰਦੇ ਹਾਂ, ਦੇਖੋ ਰਾਤ ਨੂੰ ਪੁਲਿਸ ਆਈ, ਮੌਕੇ ਤੇ ਫੜਿਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਤਿੰਨ ਮੁੰਡੇ ਫੜੇ, ਉਹਨਾਂ ਦੇ ਪਰਚਾ ਦਿੱਤਾ ਹੋਇਆ। ਇਹ ਹੁਣ ਵੀ ਪੁਲਿਸ ਸਾਡਾ ਸਾਥ ਦੇ ਰਹੀ ਹੈ। ਸਰਕਾਰ ਦੇ ਸਾਡੇ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਉਹ ਵੀ ਨਾਲ ਸੀ ਸਾਡੇ। ਆਪਾਂ ਕਹਿੰਦੇ ਕਿ ਰਲ ਕੇ ਆਪਸੀ ਹੁਣ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਆਪਾਂ ਨਸ਼ਾ ਤਸਕਰਾਂ ਤੇ ਕਾਬੂ ਕਰੀਏ, ਤਾਂ ਕਿ ਇਸ ਏਰੀਆ ਦੇ ਵਿੱਚੋਂ ਨਸ਼ੇ ਦੀ ਜੜ ਜਿਹੜੀ ਆ ਉਹ ਵੱਢੀ ਜਾ ਸਕੇ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਸ ਪੂਰੇ ਮਾਮਲੇ 'ਚ?
ਪੰਜ ਮੁੰਡੇ ਚੱਕੇ ਗਏ ਆ ਜੀ, ਪਰ ਮੈਂ ਫਿਰ ਬਾਰ-ਬਾਰ ਇੱਕੋ ਗੱਲ ਦੁਹਰਾਵਾਂਗਾ ਕਿ ਉਹ ਨਿਆਣਿਆਂ ਦੀ ਬਜਾਏ ਸਾਨੂੰ ਜਿਹੜਾ ਉਹਨਾਂ ਦੇ ਪਿੱਛੇ ਜਿਹੜਾ ਮੇਰਾ ਸਰਗਨਾ ਮੇਨ ਜਿਹੜਾ ਨਸ਼ਾ ਵੇਚ ਰਿਹਾ, ਜਿਹੜਾ ਇੱਥੇ ਆ ਕੇ ਨਸ਼ਾ ਵਕਾਂਦਾ ਵਾ, ਸੌ ਸੌ ਦੋ ਦੋ ਸੌ ਰੁਪਈਆ ਦੇ ਕੇ ਉਹ ਨਿਆਣਿਆਂ ਨੂੰ ਲਾਲਚ 'ਚ ਫਸਾ ਕੇ ਨਸ਼ਾ ਵਕਾਂਦੇ ਆ, ਮੇਨ ਵੱਡਾ ਸਰਗਨਾ ਜਿਹੜਾ ਮੇਨ ਮੋਢੀ ਆ ਉਹਨੂੰ ਫੜੋ।
ਜਿਹੜੇ ਬੰਦੇ ਜਿਹੜੇ ਬੰਦੇ ਫੜੇ ਗਏ ਉਹ ਇਸੇ ਏਰੀਏ ਦੇ ਕਿ ਬਾਹਰਲੇ ਨੇ?
ਨਹੀਂ, ਦੇਖੋ ਉਹਦੇ ਬਾਰੇ ਮੈਨੂੰ ਨਹੀਂ ਪਤਾ ਹਲੇ।
ਆ ਆ ਆ ਪੰਜ ਛੇ ਨੰਬਰ ਗਲੀ ਦੇ ਮੁੰਡੇ ਹੈਗੇ।
ਹਾਂ, ਉਹ ਇੱਥੇ ਰੈਂਟ ਤੇ ਰਹਿੰਦੇ ਆ ਜੀ, ਕੋਈ ਉਹਨਾਂ ਦਾ ਪਤਾ ਹੀ ਨਹੀਂ ਕਿੱਥੋਂ ਦੇ ਰਹਿਣ ਵਾਲੇ ਆ।
ਹਾਂ, ਅਲੱਗ-ਅਲੱਗ ਗਲੀਆਂ 'ਚ ਰਹਿੰਦੇ।
ਜਿਹੜਾ।
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਹਾਲੇ ਉਹਨਾਂ ਦੀ ਭਰਪਾਈ ਲਈ ਦੇਖਦੇ ਆ, ਅਪੀਲ ਕਰਦੇ ਆ ਸਰਕਾਰ ਨੂੰ ਇਹਨਾਂ ਦੀ ਭਰਪਾਈ ਕੀਤੀ ਜਾਵੇ ਜੀ।